ਤਾਂ ਸੁਖਬੀਰ ਸਿੰਘ ਬਾਦਲ ਅੱਜ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਸੇਵਾ ਕਰਨਗੇ। ਜੀ ਹਾਂ, ਦੱਸ ਦਈਏ ਕਿ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚੇ ਨੇ ਸੁਖਬੀਰ ਸਿੰਘ ਬਾਦਲ। ਸਵੇਰੇ ਸਵੇਰੇ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ। ਪੁਲਿਸ ਦੇ ਵੱਲੋਂ ਪਹਿਲਾਂ ਜਾਇਜ਼ਾ ਲਿਆ ਗਿਆ ਪੂਰੇ ਸ਼੍ਰੀ ਆਨੰਦਪੁਰ ਸਾਹਿਬ ਨੂੰ। ਅੱਜ ਜਿਹੜਾ ਦੱਸ ਦਈਏ ਕਿ ਇੱਕ ਪੁਲਿਸ ਦੀ ਨਫਰੀ ਜਿਹੜੀ ਹੈਗੀ ਵੱਡੀ ਗਿਣਤੀ ਦੇ ਵਿੱਚ ਉੱਥੇ ਭੇਜੀ ਹੋਈ ਹੈ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਆਸੇ-ਪਾਸੇ ਜਿੰਨੇ ਵੀ ਇਲਾਕੇ ਨੇ, ਜਿੰਨੇ ਵੀ ਸਾਰੇ ਗੇਟ ਨੇ ਜਾਂ ਜਿੰਨੇ ਵੀ ਏਰੀਆਜ਼ ਨੇ, ਉੱਥੇ ਸਾਰੇ ਪੁਲਿਸ ਦੀਆਂ ਜਿਹੜੀਆਂ ਨੇ ਟੀਮਾਂ ਖੜੀਆਂ ਹੋਈਆਂ ਨੇ ਔਰ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ, ਕਿਉਂਕਿ ਕੱਲ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਪਰ ਹਮਲਾ ਹੋਇਆ ਸੀ, ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਗੋਲੀ ਬਲਕਿ ਚਲਾਈ ਦਿੱਤੀ ਗਈ ਸੀ, ਪਰ ਜਿਹੜਾ ਜਸਬੀਰ ਸਿੰਘ ਏਐਸਆਈ ਖੜਾ ਹੁੰਦਾ ਸੁਖਬੀਰ ਸਿੰਘ ਬਾਦਲ ਹੋਣਾ ਦੀ Security ਦੇ ਵਿੱਚ, ਉਸ ਦੇ ਵੱਲੋਂ ਬਚਾਅ ਕੀਤਾ ਜਾਂਦਾ, ਦਲੇਰੀ ਦੇ ਨਾਲ ਸਾਹਮਣਾ ਕੀਤਾ ਜਾਂਦਾ ਨਰਾਇਣ ਸਿੰਘ ਚੌੜੇ ਦਾ। ਤੇ ਅੱਜ ਤਸਵੀਰਾਂ ਦੇਖ ਸਕਦੇ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸੁਖਬੀਰ ਸਿੰਘ ਬਾਦਲ ਅੱਜ ਆਪਣੀ ਸੇਵਾ ਨਿਭਾ ਰਹੇ ਨੇ, ਕਿਉਂਕਿ ਤਨਖਾਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਗਈ ਸੀ, ਅੱਜ ਉਹਨਾਂ ਦੀ ਸੇਵਾ ਨੂੰ ਇਹ ਤੀਜਾ ਦਿਨ ਹੈਗਾ। ਜੇ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਤਾਇਨਾਤ ਸੀ, ਉੱਥੇ ਜਿਹੜਾ ਉਹਨਾਂ ਦੇ ਵੱਲੋਂ ਪਹਿਰੇਦਾਰ ਦੀ ਸੇਵਾ ਨਿਭਾਈ ਗਈ ਹੱਥ ਦੇ ਵਿੱਚ ਬਰਛਾ ਫੜ ਕੇ, ਤੇ ਅੱਜ ਇਹ ਚੋਲਾ ਪਾ ਕੇ ਤੇ ਬਰਛਾ ਫੜ ਕੇ ਹੱਥ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਸੁਖਬੀਰ ਸਿੰਘ ਬਾਦਲ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਬੈਠੇ ਹੋਏ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ, ਉਹਨਾਂ ਦੀ Security ਦੀ ਪੂਰੀ ਟੀਮ ਜਿਹੜੀ ਆ ਉਹ ਵੀ ਤੁਹਾਨੂੰ ਨਜ਼ਰ ਆ ਰਹੀ ਹੋਣੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਕੋਲ ਚੰਗੀ ਖਾਸੀ Security ਹੈ। ਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਗੱਲ ਕਰੀਏ ਤਖਤ ਸ੍ਰੀ ਦਮਦਮਾ ਸਾਹਿਬ ਵੀ ਇਸ ਤੋਂ ਬਾਅਦ ਉਹਨਾਂ ਨੇ ਜਾਣਾ, ਤੇ ਇਸ ਤੋਂ ਪਹਿਲਾਂ ਤੁਸੀਂ ਆਪ ਦੇਖੋ ਜਿਵੇਂ ਦਰਬਾਰ ਸਾਹਿਬ ਦੇ ਵਿੱਚ ਅਟੈਕ ਹੁੰਦਾ, ਹਾਲਾਂਕਿ ਉੱਥੇ ਸੰਗਤ ਦੀਆਂ ਭਾਵਨਾਵਾਂ ਕਰਕੇ ਤੇ ਜਿਹੜਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ ਉਸ ਦੇ ਕਰਕੇ ਪੁਲਿਸ ਵੀ ਸਿਵਲ ਵਰਦੀ ਦੇ ਵਿੱਚ ਤੈਨਾਤ ਸੀ। ਜਿਵੇਂ ਸੀਪੀ ਭੁੱਲਰ ਹੋਣਾ ਨੇ ਕਿਹਾ ਸੀ, ਉਹਨਾਂ ਨੇ ਕਿਹਾ ਕਿ ਪੌਣੇ ਦੋ ਸੌ ਬੰਦਾ ਅਸੀਂ ਮੁਲਾਜ਼ਮ ਜਿਹੜੇ ਇੱਥੇ ਤੈਨਾਤ ਕੀਤੇ ਹੋਏ ਸੀ ਦਰਬਾਰ ਸਾਹਿਬ। ਤਾਂ ਤੁਸੀਂ ਦੇਖ ਸਕਦੇ ਹੋ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਤਸਵੀਰਾਂ, ਹੱਥ ਦੇ ਵਿੱਚ ਬਰਛਾ ਫੜ ਕੇ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਨੇ। ਪਰ ਅੱਜ ਸੁਰੱਖਿਆ ਦੇ ਬਹੁਤ ਜ਼ਿਆਦਾ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਕੀਤੇ ਗਏ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਘਟਨਾ ਹੋਈ ਉਸ ਨੂੰ ਲੈ ਕੇ ਲਗਾਤਾਰ ਨੈਸ਼ਨਲ ਮੀਡੀਆ ਦੇ ਉੱਪਰ ਵੀ ਇਹ ਗੱਲ ਛਾਈ ਰਹੀ। ਔਰ ਦੂਜੇ ਪਾਸੇ ਅੱਜ ਸੁਖਬੀਰ ਸਿੰਘ ਬਾਦਲ ਆਪਣੀ ਪੂਰੀ ਟੀਮ ਦੇ ਨਾਲ, ਜਿੱਥੇ ਉਹਨਾਂ ਦੀ ਸਾਰੀ Security ਤੁਸੀਂ ਦੇਖ ਸਕਦੇ ਹੋ, ਸੱਜੇ ਖੱਬੇ ਪਾਸੇ ਸਾਰੇ ਜਿਹੜੇ ਆ ਗਲ ਦੇ ਵਿੱਚ ਤਖਤੀ ਪਾਈ ਹੈ ਸੁਖਬੀਰ ਸਿੰਘ ਬਾਦਲ ਹੋਣਾ ਨੇ, ਵੀਲ ਚੇਅਰ ਦੇ ਉੱਪਰ ਬੈਠੇ ਆ ਕਿਉਂਕਿ ਪੈਰ ਦੇ ਵਿੱਚ ਫ੍ਰੈਕਚਰ ਸੀ ਉਹਨਾਂ ਦੇ ਤੇ ਹੱਥ ਦੇ ਵਿੱਚ ਬਰਛਾ ਫੜੀ ਨਜ਼ਰ ਆ ਰਹੇ ਨੇ। ਤੇ ਇੱਕ ਚਿਹਰਾ ਵੀ ਤੁਸੀਂ ਦੇਖ ਸਕਦੇ ਹੋ ਸੁਖਬੀਰ ਸਿੰਘ ਬਾਦਲ ਹੋਣੀ ਜਦੋਂ ਪਿਛਲੇ ਦਿਨਾਂ ਦੇ ਵਿੱਚ ਤਖਤ ਜਦੋਂ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਤੋਂ ਜਿਹੜੀ ਸਜ਼ਾ ਸੁਣਾਈ ਗਈ ਸੀ ਤਾਂ ਉਸ ਸਮੇਂ ਵੀ ਸੁਖਬੀਰ ਸਿੰਘ ਬਾਦਲ ਅਜਿਹੀ ਬਾਡੀ ਲੈਂਗੁਏਜ ਦੇ ਵਿੱਚ ਸੀ ਔਰ ਉਸ ਸਮੇਂ ਵੀ ਪਾਠ ਕਰਦੇ ਰਹੇ ਸੀ। ਤੇ ਹੁਣ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਇੱਕ ਸ਼ਾਂਤ ਜਿਹੜੇ ਆ ਪ੍ਰਕਿਰਿਆ ਦੇ ਵਿੱਚ ਨਜ਼ਰ ਆ ਰਹੇ ਨੇ। ਕੱਲ ਵੀ ਜਿਹੜਾ ਉਹਨਾਂ ਦੇ ਵੱਲੋਂ ਕੋਈ ਜ਼ਿਆਦਾ ਰਿਐਕਟ ਨਹੀਂ ਕੀਤਾ ਗਿਆ ਸੀ ਜਦੋਂ ਉਹਨਾਂ ਦੇ ਉੱਪਰ ਹਮਲਾ ਹੋਇਆ ਤਾਂ ਉਹ ਉਸ ਸਮੇਂ ਵੀ ਇਸ ਤਰ੍ਹਾਂ ਹੀ ਬੈਠੇ ਸੀ ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਨੇ। ਲੋਕ ਵੀ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੇ ਨੇ ਕਿਉਂਕਿ ਸ੍ਰੀ ਆਨੰਦਪੁਰ ਸਾਹਿਬ ਦੂਰੋਂ ਦੂਰੋਂ ਲੋਕ ਚੱਲ ਕੇ ਵੀ ਆਉਂਦੇ ਨੇ, ਪਰ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ, ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ।
ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਹੋਣਾ ਦੀ Security ਦੇ ਵਿੱਚ ਤਾਂ ਇਜ਼ਾਫਾ ਕੀਤਾ ਹੀ ਹੋਇਆਗਾ। ਆ ਦੇਖੋ ਤੁਸੀਂ ਆਸੇ-ਪਾਸੇ ਤੇ ਕਿੰਨੀਆਂ ਟੀਮਾਂ ਜਿਹੜੀਆਂ ਡਿਪਲੋਏ ਕੀਤੀਆਂ ਹੋਈਆਂ ਨੇ ਔਰ ਗੁਰੂ ਘਰ ਦੇ ਬਾਹਰ ਜਿੰਨੇ ਗੇਟ ਨੇ, ਜਿੰਨੇ ਰਸਤੇ ਨੇ, ਜਿੰਨੀਆਂ ਗਲੀਆਂ ਨੇ, ਜਿੰਨੀਆਂ ਸੜਕਾਂ ਨੇ, ਸਾਰੇ ਕਿਤੇ ਪੁਲਿਸ ਦੀ ਨਫਰੀ ਤਾਇਨਾਤ ਕੀਤੀ ਹੋਈ ਹੈਗੀ। ਤਾਂ ਸੁਰੱਖਿਆ ਦੇ, Security ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਕਿਉਂਕਿ ਪਹਿਲਾਂ ਕੱਲ੍ਹ ਵੀ ਜਿਹੜਾ ਅੰਮ੍ਰਿਤਸਰ ਪੁਲਿਸ ਦੇ ਇੰਟੈਲੀਜੈਂਸ ਡਿਪਾਰਟਮੈਂਟ ਦੇ ਜਿਹੜੇ ਅਫਸਰ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਨੂੰ ਇਨਪੁਟ ਸੀ, ਨਰਾਇਣ ਚੌੜੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਇਨਪੁਟ ਸੀ ਕਿ ਇਹ ਇੱਥੇ ਕੁਝ ਨਾ ਕੁਝ ਕਰ ਸਕਦਾ, ਔਰ ਉਹਨਾਂ ਨੇ ਕਿਹਾ ਤਾਂ ਹੀ ਅਸੀਂ ਆਪਣੀਆਂ ਟੀਮਾਂ ਇਸ ਦੇ ਪਿੱਛੇ ਵੀ ਛੱਡੀਆਂ ਹੋਈਆਂ ਸੀ, ਦੋ ਤਿੰਨ ਬੰਦੇ ਅਸੀਂ ਇਸ ਦੇ ਪਿੱਛੇ ਵੀ ਛੱਡੇ ਹੋਏ ਸੀ ਤਾਂ ਕਿ ਜਦੋਂ ਹੀ ਇਹ ਕੁਝ ਕਰੇ ਤਾਂ ਅਸੀਂ ਇਸ ਨੂੰ ਨੱਪ ਲਈਏ। ਤੇ ਉਸ ਤੋਂ ਬਾਅਦ ਵੱਖ-ਵੱਖ ਸੀਸੀਟੀਵੀ ਫੁਟੇਜ ਸਾਹਮਣੇ ਆਈਆਂ, ਇੱਕ ਦੋ ਦਿਨ ਪਹਿਲਾਂ ਦੀ ਵੀ ਆਈ ਸੀ ਜਦੋਂ ਉਹ ਨਰਾਇਣ ਚੌੜਾ ਦਰਬਾਰ ਸਾਹਿਬ ਦੇ ਵਿੱਚ ਆਇਆ ਸੀ, ਉਸ ਸਮੇਂ ਵੀ ਦੇਖਿਆ ਗਿਆ। ਤਾਂ ਵੱਖੋ ਵੱਖਰੀਆਂ ਤਸਵੀਰਾਂ ਕੱਲ੍ਹ ਸਾਹਮਣੇ ਆਈਆਂ, ਸੀਸੀਟੀਵੀ ਫੁਟੇਜ ਜਿਹੜੀਆਂ ਪੰਜ ਛੇ ਸਾਹਮਣੇ ਆਈਆਂ। ਲਗਾਤਾਰ ਉਸਨੇ ਰੈਕੀ ਕੀਤੀ, ਸੁਖਬੀਰ ਸਿੰਘ ਬਾਦਲ ਹੋਣਾ ਦੇ ਪਿੱਛੇ ਪਿੱਛੇ ਵੀ ਗਿਆ ਉਹ, ਪਰ ਜਿਵੇਂ ਅਟੈਕ ਕਰਨ ਲੱਗਦਾ ਤਾਂ ਕੱਲ੍ਹ ਜਸਬੀਰ ਸਿੰਘ ਦੀ ਬਹਾਦਰੀ ਨੇ ਸੁਖਬੀਰ ਸਿੰਘ ਬਾਦਲ ਹੋਣਾ ਦੀ ਜਾਨ ਬਚਾ ਲਈ। ਤੇ ਤਸਵੀਰਾਂ ਤੁਸੀਂ ਹੁਣ ਦੇਖੋ ਕਿਵੇਂ ਅੱਜ ਸੁਖਬੀਰ ਸਿੰਘ ਬਾਦਲ ਹੋਣਾ ਦੇ ਆਸੇ-ਪਾਸੇ ਤੇ ਲੋਕ ਜਿਹੜੇ ਆ ਉਹ ਮੱਥਾ ਵੀ ਟੇਕ ਰਹੇ ਨੇ, ਨਤਮਸਤਕ ਵੀ ਹੋ ਰਹੇ ਨੇ ਗੁਰੂ ਦੇ ਦਰ ਤੇ ਉੱਪਰ ਆ ਕੇ, ਔਰ ਇਹਨਾਂ ਦੀ Security ਦੇ ਵਿੱਚ ਵੀ ਕੋਈ ਕਮੀ ਨਾ ਰਹੇ, ਕੋਈ ਘਾਟ ਨਾ ਰਹੇ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਹੋਣਾ ਦੀ Security ਦੇ ਵਿੱਚ ਪੁਖਤਾ ਇੰਤਜ਼ਾਮ ਕੀਤੇ। ਔਰ ਉਹਨਾਂ ਦੀ ਆਪ ਦੀ ਜਿਹੜੀ ਪਰਸਨਲ Security ਹੈ, ਜਿਹੜੀ ਉਹਨੇ ਪਰਸਨਲ Security ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ, ਉਹਨਾਂ ਦੀ ਪਰਸਨਲ Security ਵੀ ਪੂਰੀ ਖੜੀ ਹੈਗੀ। ਬਲੂ ਕੋਟ ਪੈਂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋਵੋਗੇ, ਔਰ ਪਿੱਛੇ ਜਿਹੜੇ ਉਹਨਾਂ ਦੇ ਏ ਆਈ ਜੀ ਰੈਂਕ ਦੇ ਅਧਿਕਾਰੀ ਹਰ ਸਮੇਂ ਉਹਨਾਂ ਦੇ ਨਾਲ ਹੁੰਦੇ ਨੇ, ਹਰਮੀਕ ਦਿਓਲ, ਉਹ ਵੀ ਅੱਜ ਨਜ਼ਰ ਆ ਰਿਹਾ, ਹਾਲਾਂਕਿ ਕੱਲ੍ਹ ਉਹ ਨਹੀਂ ਸੀ ਪਰ ਅੱਜ ਜਿਹੜੇ ਉਹ ਨਜ਼ਰ ਆ ਰਿਹਾ। ਔਰ ਅਰਸ਼ਦੀਪ ਕਲੇਰ ਤੁਸੀਂ ਦੇਖ ਸਕਦੇ ਹੋ, ਤੇਜਿੰਦਰ ਮਿੱਡੂ ਖੇੜਾ, ਇਹ ਸਾਰੇ ਜਿਹੜੇ ਆ ਸੁਖਬੀਰ ਸਿੰਘ ਬਾਦਲ ਹੋਣਾ ਜਿਹੜੀ ਕਿਚਨ ਕੈਬਨਿਟ ਆ, ਯਾਨੀ ਕਿ ਜਿਹੜੇ ਉਹਨਾਂ ਦੇ ਖਾਸਮ ਖਾਸ ਨੇ, ਉਹ ਪਹਿਲੇ ਦਿਨ ਤੋਂ ਹੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਡਟੇ ਹੋਏ ਨੇ, ਬਤੌਰ ਉਹਨਾਂ ਦੇ ਸਾਥੀ ਕਹਿ ਲਓ, ਬਤੌਰ ਉਹਨਾਂ ਦੇ ਕਰੀਬੀ ਕਹਿ ਲਓ। ਤਾਂ ਅੱਜ ਲੋਕ ਵੀ ਮੱਥਾ ਟੇਕ ਕੇ ਜਾ ਰਹੇ ਨੇ, ਨਤਮਸਤਕ ਵੀ ਹੋ ਰਹੇ ਨੇ। ਤਾਂ ਇਹ ਬਿਲਕੁਲ ਮੁੱਖ ਗੇਟ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਇਹ ਬਿਲਕੁਲ ਮੇਨ ਗੇਟ ਹੈ ਜਿੱਥੇ ਸੁਖਬੀਰ ਸਿੰਘ ਬਾਦਲ ਬੈਠੇ ਨੇ, ਪਹਿਰੇਦਾਰ ਦੀ ਸੇਵਾ ਨਿਭਾਈ ਜਾ ਰਹੀ ਹੈ। ਇਸ ਤੋਂ ਬਾਅਦ ਇਹਨਾਂ ਦੇ ਵੱਲੋਂ ਜੂਠੇ ਭਾਂਡੇ ਜਿਹੜੇ ਆ ਉਹ ਮਾਂਜੇ ਜਾਣੇ ਨੇ ਤੇ ਫਿਰ ਬਾਥਰੂਮਾਂ ਦੇ ਵਿੱਚ ਵੀ ਜਿਹੜੀ ਸੇਵਾ ਕੀਤੀ ਜਾਣੀ ਹੈ। ਤਾਂ ਇਹ ਜਿਹੜੀਆਂ ਅਲੱਗ-ਅਲੱਗ ਸੇਵਾ ਉਹਨਾਂ ਨੂੰ ਲਗਾਈਆਂ ਗਈਆਂ ਨੇ, ਇਹ ਜਿਹੜਾ ਸੇਵਾ ਕੀਤੀ ਜਾਣੀ ਹੈ। ਤੇ ਮੂਹਰੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਇੱਕ ਬੋਰਡ ਲਗਾ ਕੇ ਵੀ ਖੜੇ ਕੀਤੇ ਹੋਏ ਨੇ ਕਿ ਭਾਈ ਜੇ ਕਿਸੇ ਸੰਗਤ ਨੇ ਜਾਣਾ ਹੈ, ਜਿੱਧਰ ਨੂੰ ਤਖਤ ਸਾਹਿਬ ਨੂੰ ਜਾਣਾ, ਜਿੱਥੇ ਦਰਬਾਰ ਸਾਹਿਬ ਨੂੰ ਮੱਥਾ ਟੇਕਣਾ, ਤੁਸੀਂ ਇਸ ਰਸਤੇ ਥਾਣੀ ਜਾ ਸਕਦੇ ਹੋ। ਤਾਂ ਉੱਥੇ ਇੰਡੀਕੇਸ਼ਨ ਵੀ ਕੀਤੀ ਗਈ ਹੈ ਬਕਾਇਦਾ, ਮੁੰਡਿਆਂ ਨੂੰ ਵੀ ਖੜਾ ਕੀਤਾ ਗਿਆ ਹੈਗਾ ਤਾਂ ਕਿ ਕੋਈ ਸੰਗਤ ਨੂੰ ਵੀ ਤਕਲੀਫ ਨਾ ਆਵੇ, ਕਿਉਂਕਿ ਬਹੁਤ ਦੂਰ ਦੂਰ ਤੋਂ ਸੰਗਤ ਨਤਮਸਤਕ ਹੋਣ ਆਉਂਦੀ ਹੈ। ਤੇ ਨਾਲ ਹੀ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾ ਦੀ Security ਦੇ ਵਿੱਚ ਵੀ ਕੋਈ ਵਿਘਨ ਨਾ ਪਵੇ, ਉਸ ਨੂੰ ਵੀ ਪੂਰਾ ਧਿਆਨ ਦੇ ਵਿੱਚ ਅੱਜ ਰੱਖਿਆ ਹੋਇਆ। ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਪਰ ਕੱਲ੍ਹ ਜਿਹੜਾ ਹਮਲਾ ਹੁੰਦਾ, ਬਾਲ-ਬਾਲ ਬਚਦਾ ਸੁਖਬੀਰ ਸਿੰਘ ਬਾਦਲ। ਤਾਂ ਸਿੱਧਾ ਲੈ ਚੱਲਾਂਗੇ ਤੁਹਾਨੂੰ ਇੱਕ ਵਾਰ ਵੀਡੀਓ ਤੱਕ।
ਪਿੱਛੇ ਪਲੀਜ਼, ਉਹ ਪਿੱਛੇ ਪਾਣੀ ਇੱਥੇ ਖੜਾ, ਉੱਥੇ ਪੱਕੀ ਕਰ।